ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਿੱਖ ਹਰ ਕਾਰਜ ਤੋਂ ਪਹਿਲਾਂ ਆਪਣੇ ਗੁਰੂ ਨੂੰ ਯਾਦ ਕਰਦਾ ਹੈ। ਘਰ ਵਿੱਚ ਕਿਸੇ ਵਿਆਹ ਸਮਾਗਮ ਕਰਨ ਸਮੇਂ, ਜਿਵੇਂ ਕੱਪੜੇ ਖਰੀਦਣ ਤੋਂ ਪਹਿਲਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਲਈ ਰੁਮਾਲਾ ਖਰੀਦਣਾ, ਇਹ ਸਾਡੀ ਗੁਰੂ ਦੇ ਪਿਆਰ ਦੀ ਭਾਵਨਾ ਹੈ। ਇਹ ਭਾਵਨਾ ਹਰ ਸਿੱਖ ਦੇ ਮਨ ਵਿੱਚ ਹੋਣੀ ਚਾਹੀਦੀ ਹੈ। ਜਿਹੜਾ ਵੀ ਸਿੱਖ ਇੰਨੀ ਸ਼ਰਧਾ ਭਾਵਨਾ ਨਾਲ ਗੁਰੂ ਨੂੰ ਯਾਦ ਕਰਦਾ ਹੈ, ਗੁਰੂ ਜੀ ਆਪ ਉਸ ਦੇ ਕਾਰਜ ਵਿੱਚ ਸਹਾਈ ਹੁੰਦੇ ਹਨ। ਅੱਜ ਦੇ ਸਮੇਂ ਵਿੱਚ ਆਂਢੀ ਗੁਆਂਢੀ, ਰਿਸ਼ਤੇਦਾਰ ਤੁਹਾਡਾ ਮਾੜਾ ਕਰਨ ਨੂੰ ਤਿਆਰ ਬੈਠੇ ਹੁੰਦੇ ਹਨ, ਪਰ ਜਦੋਂ ਸਿੱਖ ਗੁਰੂ ਦਾ ਆਸਰਾ ਲੈ ਕੇ ਤੁਰਦਾ ਹੈ, ਉੱਥੇ ਗੁਰੂ ਸਿੱਖ ਦੇ ਕੰਮ ਆਪ ਸਵਾਰਦਾ ਹੈ। ਗੁਰੂ ਸਿੱਖ ਨੂੰ ਕਹਿੰਦੇ ਹਨ, ਤੂੰ ਭਾਵਨਾ ਨਾਲ ਅਰਦਾਸ ਕਰ, ਤੇਰਾ ਜੋ ਵੀ ਕੰਮ ਹੋਵੇ, ਨਾ ਵੀ ਹੋਣ ਵਾਲਾ ਹੋਵੇ, ਮੈਂ ਆਪ ਕਰਕੇ ਦਿਖਾਵਾਂਗਾ। ਸਿੱਖ ਨੂੰ ਉਸ ਪਰਮਾਤਮਾ ਦੀ ਦਿੱਤੀ ਹੋਈ ਰਸਨਾ ਵਿੱਚੋਂ ਉਸ ਵਾਹਿਗੁਰੂ ਦਾ ਸਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ। ਗੁਰੂ ਅਰਜਨ ਦੇਵ ਜੀ ਕਹਿੰਦੇ ਹਨ, ਸਿੱਖਾ, ਪਰਮਾਤਮਾ ਤੇਰੇ ਨੇੜੇ ਹੀ ਹੈ। ਉਹਦੀਆਂ ਦਿੱਤੀਆਂ ਦਾਤਾਂ ਦੇਖ, ਉਹਦੇ ਦਿੱਤੇ ਹੱਥ, ਪੈਰ, ਅੱਖਾਂ, ਨੱਕ, ਮੂੰਹ ਦੇਖ ਅਤੇ ਇਹਨਾਂ ਸਭ ਲਈ ਵਾਰ-ਵਾਰ ਉਸ ਪਰਮਾਤਮਾ ਦਾ ਸ਼ੁਕਰਾਨਾ ਕਰ। ਗੁਰੂ ਜੀ ਕਹਿੰਦੇ ਹਨ, ਪਰਮਾਤਮਾ ਨੇ ਤੈਨੂੰ ਛੱਤੀ ਤਰ੍ਹਾਂ ਦੇ ਭੋਜਨ ਦਿੱਤੇ ਹਨ। ਹੁਣ ਭੋਜਨ ਪੈਸੇ ਨਾਲ ਖਰੀਦਿਆ ਜਾ ਸਕਦਾ ਹੈ, ਪਰ ਇਸ ਭੋਜਨ ਨੂੰ ਪਚਾਉਣ ਵਾਲੀ ਮਸ਼ੀਨਰੀ ਉਸ ਪਰਮਾਤਮਾ ਨੇ ਸਾਨੂੰ ਦਿੱਤੀ ਹੈ, ਜਿਹੜੀ ਅਸੀਂ ਪੈਸਿਆਂ ਨਾਲ ਨਹੀਂ ਖਰੀਦ ਸਕਦੇ। ਜਿਨ੍ਹਾਂ ਦੀ ਪਾਚਨ ਪ੍ਰਣਾਲੀ ਸਹੀ ਨਹੀਂ ਚੱਲਦੀ, ਉਹਨਾਂ ਨੂੰ ਵੇਖੋ, ਉਹ ਲੋਕ ਸਭ ਕੁਝ ਸਾਹਮਣੇ ਹੁੰਦੇ ਹੋਏ ਵੀ ਇਹ ਵਸਤੂਆਂ ਖਾ ਨਹੀਂ ਸਕਦੇ। ਇਸ ਲਈ ਗੁਰੂ ਕਹਿੰਦੇ ਹਨ, ਆਪਣੇ ਸਰੀਰ ਦਾ ਕਦੇ ਹੰਕਾਰ ਨਾ ਕਰੀਂ, ਸਗੋਂ ਉਸ ਪਰਮਾਤਮਾ ਦੇ ਦਿੱਤੇ ਤੰਦਰੁਸਤ ਸਰੀਰ ਲਈ ਹਮੇਸ਼ਾ ਉਸ ਦਾ ਸ਼ੁਕਰਾਨਾ ਕਰ। ਗੁਰੂ ਅਰਜਨ ਦੇਵ ਜੀ ਮਹਾਰਾਜ ਸੁਖਮਨੀ ਸਾਹਿਬ ਬਾਣੀ ਵਿੱਚ ਲਿਖਦੇ ਹਨ, ਨਿਰਗੁਣਿਆਰ ਇਆਨਿਆ ਸੋ ਪ੍ਰਭ ਸਦਾ ਸੰਭਾਲ। ਇਸ ਪੰਕਤੀ ਵਿੱਚ ਗੁਰੂ ਜੀ ਕਹਿੰਦੇ ਹਨ, ਐ ਗੁਣਹੀਨ ਮਨੁੱਖ, ਹੇ ਬੇਸਮਝ ਮਨੁੱਖ, ਜਿਸ ਮਾਲਕ ਨੇ ਤੈਨੂੰ ਪੈਦਾ ਕੀਤਾ ਹੈ, ਉਸ ਪਰਮਾਤਮਾ ਨੂੰ ਸਦਾ ਚੇਤੇ ਵਿੱਚ ਰੱਖਿਆ ਕਰ। ਜਿਨ ਕੀਆ ਤਿਸ ਚੀਤ ਰੱਖ, ਨਾਨਕ ਨਿਭਹੀ ਨਾਲ। ਜਿਸ ਮਾਲਕ ਨੇ ਤੈਨੂੰ ਪੈਦਾ ਕੀਤਾ, ਘਰ ਪਰਿਵਾਰ ਦਿੱਤਾ, ਦੁਨੀਆ ਦੀਆਂ ਸੁੱਖ ਸਹੂਲਤਾਂ ਦਿੱਤੀਆਂ, ਉਸ ਵਾਹਿਗੁਰੂ ਨੂੰ ਹਮੇਸ਼ਾ ਆਪਣੇ ਚੇਤੇ ਵਿੱਚ ਰੱਖਿਆ ਕਰ। ਉਹ ਹਰ ਥਾਂ ਤੇ ਤੇਰੇ ਨਾਲ ਨਿਭਦਾ ਹੈ। ਗੁਰਮਤਿ ਸਿਧਾਂਤ ਅਨੁਸਾਰ ਗੁਰੂ ਜੀ ਕਹਿੰਦੇ ਹਨ, ਐ ਮਨੁੱਖ, ਜੀਵਨ ਜੇ ਵਿੱਚ ਜੇਕਰ ਤੂੰ ਕਿਸੇ ਦੇ ਕੰਮ ਆਵੇਂ ਤਾਂ ਤੂੰ ਇਹ ਗੱਲ ਚੇਤੇ ਵਿੱਚ ਨਾ ਰੱਖੀਂ। ਜੇਕਰ ਤੂੰ ਕਿਸੇ ਦਾ ਚੰਗਾ ਕਰਕੇ ਚੇਤੇ ਰੱਖਿਆ ਤਾਂ ਤੇਰੇ ਮਨ ਵਿੱਚ ਹੰਕਾਰ ਆ ਜਾਵੇਗਾ ਅਤੇ ਹੰਕਾਰੀ ਮਨੁੱਖ ਗੁਰੂ ਦੇ ਦਰ ਤੇ ਪ੍ਰਵਾਨ ਨਹੀਂ।
ਅਤੇ ਦੂਜੇ ਪਾਸੇ ਜੇਕਰ ਕੋਈ ਹੋਰ ਮਨੁੱਖ ਤੇਰਾ ਕੰਮ ਸਵਾਰਦਾ ਹੈ ਤਾਂ ਪਾਤਸ਼ਾਹ ਜੀ ਕਹਿੰਦੇ ਹਨ, ਤੂੰ ਉਹਨੂੰ ਹਮੇਸ਼ਾ ਚੇਤੇ ਵਿੱਚ ਰੱਖੀਂ, ਭਾਵੇਂ ਕਿਸੇ ਨੇ ਜੀਵਨ ਵਿੱਚ ਤੇਰਾ ਛੋਟਾ ਜਿਹਾ ਕਾਰਜ ਹੀ ਕੀਤਾ ਹੋਵੇ। ਜੇਕਰ ਤੂੰ ਚੇਤੇ ਵਿੱਚ ਰੱਖੇਂਗਾ ਤਾਂ ਤੂੰ ਅਹਿਸਾਨ ਫਰਾਮੋਸ਼ ਨਹੀਂ ਹੋਵੇਂਗਾ, ਅਤੇ ਜੇਕਰ ਤੂੰ ਭੁਲਾ ਦਿੱਤਾ ਅਤੇ ਅਕਿਰਤਘਣ ਹੋ ਗਿਆ ਤਾਂ ਗੁਰੂ ਦੇ ਦਰ ਤੇ ਅਕਿਰਤਘਣ ਵੀ ਪ੍ਰਵਾਨ ਨਹੀਂ। ਜਿਨ੍ਹਾਂ ਨੇ ਮਾਲਕ ਪ੍ਰਭੂ ਨੂੰ ਭੁਲਾ ਦਿੱਤਾ ਜਾਂ ਕਿਸੇ ਦੇ ਅਹਿਸਾਨ ਨੂੰ ਭੁਲਾ ਦਿੱਤਾ, ਉਹ ਅਕਿਰਤਘਣ ਬਣ ਜਾਂਦੇ ਹਨ। ਇਸ ਲਈ ਇਹ ਅਰਦਾਸ ਕਰਿਆ ਕਰ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੇ ਮੇਰਾ। ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਸੱਜਣ ਠੱਗ ਵਰਗੇ ਤਾਰ ਦਿੱਤੇ, ਵਲੀ ਗੰਧਾਰੀ ਵਰਗੇ ਪਾਪੀਆਂ ਨੂੰ ਬਖਸ਼ ਦਿੱਤਾ, ਪਰ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਕਿਤੇ ਵੀ ਜ਼ਿਕਰ ਨਹੀਂ ਕੀਤਾ ਕਿ ਮੈਂ ਉਹਨਾਂ ਦਾ ਭਲਾ ਕੀਤਾ ਹੈ। ਅਸੀਂ ਜ਼ਰੂਰ ਉਹਨਾਂ ਦੀ ਵਡਿਆਈ ਕਰਨ ਸਮੇਂ ਇਹਨਾਂ ਸਾਖੀਆਂ ਦੀ ਵਿਆਖਿਆ ਕਰਦੇ ਹਾਂ, ਪਰ ਗੁਰੂ ਜੀ ਨੇ ਆਪ ਕਦੇ ਨਹੀਂ ਕਿਹਾ ਕਿ ਮੈਂ ਇਹਨਾਂ ਦਾ ਭਲਾ ਕੀਤਾ ਹੈ। ਇਸ ਲਈ ਉਸ ਪਰਮਾਤਮਾ ਦੇ ਸ਼ੁਕਰਾਨੇ ਨਾਲ ਜੁੜਿਆ ਹੋਇਆ ਮਨੁੱਖ ਹੀ ਵਾਹਿਗੁਰੂ ਨੂੰ ਪ੍ਰਵਾਨ ਹੁੰਦਾ ਹੈ। ਇੱਕ ਗੁਰਬਾਣੀ ਦੀ ਪੰਕਤੀ ਹਮੇਸ਼ਾ ਯਾਦ ਰੱਖੋ, ਤੁਧ ਬਿਨ ਸਿੱਧੀ ਕਿਤੇ ਨਾ ਪਾਇਆ। ਜਿੱਥੇ ਮਰਜ਼ੀ ਨੱਕ ਰਗੜ ਲਵੋ, ਧਾਗੇ ਤਵੀਤ ਕਰਵਾ ਲਵੋ, ਪਰ ਵਾਹਿਗੁਰੂ ਦੀ ਮਰਜ਼ੀ ਤੋਂ ਬਿਨਾਂ ਕੋਈ ਵੀ ਕੰਮ ਸਿੱਧ ਨਹੀਂ ਹੁੰਦਾ। ਅੱਗੇ ਪੰਕਤੀ ਹੈ, ਕਰਮ ਮਿਲੈ ਨਹੀਂ ਠਾਕ ਰਹਾਈਆਂ। ਅਤੇ ਜੇਕਰ ਪਰਮਾਤਮਾ ਦੀ ਮਰਜ਼ੀ ਨਾਲ ਕੁਝ ਮਿਲ ਜਾਵੇ, ਉਸ ਨੂੰ ਕੋਈ ਵੀ ਰੋਕ ਨਹੀਂ ਸਕਦਾ। ਅਤੇ ਜਿਹੜਾ ਸਿੱਖ ਗੁਰੂ ਦੀ ਮਰਜ਼ੀ ਅਨੁਸਾਰ ਅਤੇ ਉਸ ਦੇ ਸ਼ੁਕਰਾਨੇ ਵਿੱਚ ਜੀਵਨ ਗੁਜ਼ਾਰਦਾ ਹੈ, ਉਸ ਦਾ ਜੀਵਨ ਸਦਾ ਸੁਖਦਾਈ ਰਹਿੰਦਾ ਹੈ। ਸ਼ੁਕਰਾਨੇ ਵਿੱਚ ਹੀ ਸੁੱਖ ਹੈ। ਸ਼ੁਕਰਾਨੇ ਤੋਂ ਬਾਹਰ ਜਾ ਕੇ ਮਨੁੱਖ ਦੁਖੀ ਹੁੰਦਾ ਹੈ। ਜਿਸ ਮਨੁੱਖ ਨੇ ਸ਼ੁਕਰਾਨਾ ਕਰਨਾ ਸਿੱਖ ਲਿਆ, ਉਹ ਹਰ ਛੋਟੀ ਤੋਂ ਛੋਟੀ ਵਸਤੂ ਲਈ ਵੀ ਸ਼ੁਕਰਾਨਾ ਕਰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।